Bhai amritpal singh ਉੱਤੇ ਵੱਡੇ ਅਤੇ ਗੰਭੀਰ ਇਲਜ਼ਾਮ ਲੱਗ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਇਲਜ਼ਾਮਾਂ ਦੇ ਵਿੱਚ ਇਹ ਸਾਫ਼ ਨਜ਼ਰ ਆ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਅੰਦਰ ਨਸ਼ਾ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਸੂਤਰਾਂ ਹਵਾਲਿਓਂ ਹੁਣ ਤੱਕ ਖਬਰ ਸਾਹਮਣੇ ਆ ਰਹੀ ਸੀ, ਪਰ ਹੁਣ ਕੁਝ ਦਸਤਾਵੇਜ਼ ਵੀ ਸਾਹਮਣੇ ਆਉਣ ਲੱਗ ਪਏ ਨੇ ਔਰ ਉਹਨਾਂ ਦਸਤਾਵੇਜ਼ਾਂ ਦੇ ਉੱਤੇ ਉਹੀ ਤਰੀਕ, ਜਿਸ ਤਰੀਕ ਦਾ ਜ਼ਿਕਰ ਇਮਾਨ ਸਿੰਘ ਖਾਰਾ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ, ਉਹ ਕਰਦੇ ਨਜ਼ਰ ਆ ਰਹੇ ਨੇ, ਉਹ ਫਰਵਰੀ ਦੀ ਤਰੀਕ ਪਈ ਹੋਈ ਹੈ ਔਰ ਉਸ ਦੇ ਵਿੱਚ ਵਰਿੰਦਰ ਫੌਜੀ ਔਰ ਪ੍ਰਧਾਨ ਮੰਤਰੀ ਬਾਜੇਕੇ ਦੇ ਕੁਝ ਬਿਆਨ ਜਿਹੜੇ ਨੇ ਉਹ ਕਲਮਬੱਧ ਕੀਤੇ ਗਏ ਨੇ, ਉਹਦੇ ਦਸਤਾਵੇਜ਼ ਦੱਸੇ ਜਾ ਰਹੇ ਹੈ ਔਰ ਉਹਨਾਂ ਦਸਤਾਵੇਜ਼ਾਂ ਦੇ ਵਿੱਚ ਬੜੀ ਗੰਭੀਰਤਾ ਦੇ ਨਾਲ ਕੁਝ ਗੱਲਾਂ ਮੈਂਸ਼ਨ ਕੀਤੀਆਂ ਗਈਆਂ ਨੇ। ਟਰਾਮਾਡੋਲ ਦੀਆਂ ਗੋਲੀਆਂ ਦਾ ਜ਼ਿਕਰ ਕੀਤਾ ਗਿਆ ਔਰ ਨਾਲੋਂ ਨਾਲ ਮਿਰਗੀ ਦੇ ਦੌਰੇ ਦੀਆਂ ਜਿਹੜੀਆਂ ਗੋਲੀਆਂ ਹੁੰਦੀਆਂ ਉਹਦਾ ਜ਼ਿਕਰ ਕੀਤਾ ਗਿਆ ਔਰ ਇਹ ਇਲਜ਼ਾਮ ਲਾਏ ਜਾ ਰਹੇ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਗੋਲੀਆਂ ਦਾ ਸੇਵਨ ਕਰ ਰਹੇ ਸੀ। ਹੁਣ ਤੱਕ ਇਹਨਾਂ ਨੂੰ ਇਲਜ਼ਾਮ ਹੀ ਕਵਾਂਗੇ, ਹਾਲਾਂਕਿ ਕੁਝ ਦਸਤਾਵੇਜ਼, ਕਥਿਤ ਦਸਤਾਵੇਜ਼ ਜ਼ਰੂਰ ਸਾਹਮਣੇ ਆ ਗਏ ਨੇ ਜਿਨ੍ਹਾਂ ਵਿੱਚ ਇਹਨਾਂ ਦੋਹਾਂ ਦੇ ਬਿਆਨ ਜਿਹੜੇ ਨੇ ਉਹ ਲਿਖੇ ਗਏ ਨੇ ਔਰ ਉਹਨਾਂ ਦਸਤਾਵੇਜ਼ਾਂ ਦੇ ਉੱਤੇ ਅਜਨਾਲਾ ਥਾਣੇ ਦਾ ਵੀ ਜ਼ਿਕਰ ਕੀਤਾ ਗਿਆ, ਯਾਨੀ ਕਿ ਕਿਹਾ ਜਾ ਸਕਦਾ ਹੈ ਕਿ ਇਹ ਜਿਹੜੇ ਬਿਆਨ ਨੇ ਇਹ ਅਜਨਾਲਾ ਦੇ ਪੁਲਿਸ ਅਧਿਕਾਰੀਆਂ ਵੱਲੋਂ ਕਲਮਬੱਧ ਕੀਤੇ ਗਏ ਨੇ। ਹੁਣ ਇਹਨਾਂ ਬਿਆਨਾਂ ਦੇ ਉੱਤੇ ਆਉਣਾ ਚਾਹਾਂਗੇ ਕਿਉਂਕਿ ਜੇ ਵਰਿੰਦਰ ਫੌਜੀ ਦਾ ਜ਼ਿਕਰ ਕਰੀਏ ਤਾਂ ਕੁਝ ਦਸਤਾਵੇਜ਼ ਸਾਹਮਣੇ ਆਏ ਨੇ ਔਰ ਉਹਨਾਂ ਦੇ ਵਿੱਚ ਲਿਖਿਆ ਗਿਆ, ਜਿਹੜਾ ਵਰਿੰਦਰ ਫੌਜੀ ਦੇ ਨਾਂ ਦਾ ਇਹ ਦਸਤਾਵੇਜ਼ ਦੱਸਿਆ ਜਾ ਰਿਹਾ, ਉਸ ਦੇ ਵਿੱਚ ਕੁਝ ਅੰਡਰਲਾਈਨ ਕੀਤੀਆਂ ਗਈ ਗਈਆਂ ਲਾਈਨਾਂ ਜਿਹੜੀਆਂ ਨੇ ਉਹ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਚ ਲਿਖਿਆ ਗਿਆ ਕਿ ਡਿਬਰੂਗੜ੍ਹ ਜੇਲ੍ਹ ਵਿੱਚ ਬੰਦੀ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਟਰਾਮਾਡੋਲ ਦੀਆਂ ਗੋਲੀਆਂ ਦਾ ਥੱਬਾ ਮੰਗਵਾਉਂਦਾ ਸੀ। ਅੱਗੇ ਲਿਖਿਆ, ਉਹ ਗੋਲੀਆਂ ਤਿੰਨ ਦਿਨਾਂ ਦੇ ਵਿੱਚ ਖਤਮ ਹੋ ਜਾਇਆ ਕਰਦੀਆਂ ਸਨ। ਇਸ ਤੋਂ ਇਲਾਵਾ ਭਾਈ ਅੰਮ੍ਰਿਤਪਾਲ ਸਿੰਘ ਟਰਾਮਾਡੋਲ ਦਾ ਟੀਕਾ ਵੀ ਲਾਉਂਦਾ ਸੀ, ਇਹ ਵੀ ਵਿੱਚ ਲਿਖਿਆ ਗਿਆ, ਅਤੇ ਮਿਰਗੀ ਵਾਲੀ ਦਵਾਈ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਂਦਾ ਸੀ। ਤਿੰਨ ਦਿਨਾਂ ਦੇ ਵਿੱਚ ਗਾਬਾਪਿਨ ਦੀਆਂ ਪੰਦਰਾਂ ਗੋਲੀਆਂ ਖਾ ਜਾਂਦਾ ਸੀ। ਗਾਬਾਪਿਨ ਜਿਹੜੀ ਹੈ ਇਹ ਮਿਰਗੀ ਦੀ ਦਵਾਈ ਦੱਸੀ ਜਾ ਰਹੀ ਹੈ, ਮਿਰਗੀ ਵਾਲੀ ਦਵਾਈ ਦਾ ਨਾਮ ਜਿਹੜਾ ਹੈ ਸ਼ਾਇਦ ਉਹ ਜ਼ਿਕਰ ਕੀਤਾ ਗਿਆ ਹੈ। ਉਸ ਤੋਂ ਹੇਠਾਂ ਅੰਡਰਲਾਈਨ ਕੀਤਾ ਗਿਆ ਹੈ ਕਿ ਜਦੋਂ ਸਾਲ ਵੀਹ ਸੌ ਚੌਵੀ ਵਿੱਚ ਅਸੀਂ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਸੀ ਤਾਂ ਜਿਸ ਦਿਨ ਦੀਪ ਸਿੱਧੂ ਦੀ ਬਰਸੀ ਦਾ ਭੋਗ ਪੈਣਾ ਸੀ, ਉਸ ਦਿਨ ਅੰਮ੍ਰਿਤਪਾਲ ਸਿੰਘ ਛੇ ਸੱਤ ਵਜੇ ਉੱਠਦਾ ਹੈ ਅਤੇ ਨਸ਼ੇ ਕਾਰਨ ਇਸ ਦੇ ਪੈਰ ਭੂੰਜੇ ਨਹੀਂ ਲੱਗ ਰਹੇ ਸੀ। ਤਾਂ ਮੈਨੂੰ ਚਾਚਾ ਹਰਜੀਤ ਨੇ ਕਿਹਾ ਕਿ ਇਸ ਨੂੰ ਸਮਝਾ, ਲੋਕ ਕੀ ਕਹਿਣਗੇ ਕਿ ਆਪ ਨਸ਼ਾ ਕਰਦਾ ਹੈ, ਇਹ ਲੋਕਾਂ ਨੂੰ ਕੀ ਸੇਧ ਦੇਵੇਗਾ। ਫਿਰ ਕੁਝ ਦਿਨ ਬਾਅਦ ਚਾਚੇ ਹਰਜੀਤ ਨੇ ਮੇਰੇ ਨਾਲ ਸਲਾਹ ਕੀਤੀ ਕਿ ਆਪਾਂ ਬੈਠ ਕੇ ਇਸ ਨੂੰ ਸਮਝਾਈਏ ਕਿ ਜਦੋਂ ਅਸੀਂ ਪੰਜਾਬ ਗਏ ਤਾਂ ਲੋਕ ਸਾਨੂੰ ਕੀ ਕਹਿਣਗੇ। ਔਰ ਇਸ ਤੋਂ ਅੱਗੇ ਇੱਕ ਕਹਾਣੀ ਸਿਰਜੀ ਨਜ਼ਰ ਆ ਰਹੀ ਹੈ, ਇੱਥੇ ਇੱਥੇ ਜ਼ਿਆਦਾ ਰੋਚਕ ਹੋ ਜਾਂਦਾ ਕਿਉਂਕਿ ਅੱਗੇ ਲਿਖਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਮਝਾਇਆ ਜਾਵੇ ਕਿ ਜਦੋਂ ਅਸੀਂ ਪੰਜਾਬ ਗਏ ਤਾਂ ਲੋਕ ਸਾਨੂੰ ਕੀ ਕਹਿਣਗੇ ਕਿ ਆਪ ਖੁਦ ਨਸ਼ਾ ਕਰਦਾ ਹੈ। ਤੇ ਮੈਂ ਚਾਚਾ ਹਰਜੀਤ ਨੂੰ ਕਿਹਾ ਕਿ ਮੇਰੀ ਕਿਹੜਾ ਗੱਲ ਸੁਣਦਾ, ਇਹ ਤਾਂ ਅੱਗੋਂ ਲੜਨ ਨੂੰ ਪੈਂਦਾ। ਮਸਲਨ ਉਹ ਇਹ ਦੋਵਾਂ ਦੇ ਵਿੱਚ ਕਥਿਤ ਤੌਰ ਦੇ ਉੱਤੇ ਗੱਲ ਹੋ ਰਹੀ ਹੈ, ਵਰਿੰਦਰ ਸਿੰਘ ਫੌਜੀ ਔਰ ਚਾਚਾ ਹਰਜੀਤ ਸਿੰਘ, ਇਹਨਾਂ ਦੋਵਾਂ ਦੇ ਵਿਚਾਲੇ ਗੱਲ ਹੁੰਦੀ ਪਈ ਆ। ਹੁਣ ਇਸ ਤੋਂ ਬਾਅਦ ਉਹਦਾ ਜ਼ਿਕਰ ਕਰਦੇ ਹਾਂ, ਉਹ ਮੈਂਸ਼ਨ ਕਰਦੇ ਹਾਂ ਜਿੱਥੇ ਇਹ ਲਿਖਿਆ ਗਿਆ ਕਿ ਗੱਲਬਾਤ ਕੀਤੀ ਗਈ। ਲਿਖਦੇ ਨੇ ਕਿ ਜਦੋਂ ਇਹ ਫੈਸਲਾ ਹੋ ਗਿਆ ਕਿ ਸਮਝਾਵਾਂਗੇ, ਉਸ ਤੋਂ ਬਾਅਦ ਸੈੱਲ ਨੰਬਰ ਚੌਦਾਂ ਦੇ ਵਿੱਚ ਚਾਚੇ ਹਰਜੀਤ ਨੇ ਅੰਮ੍ਰਿਤਪਾਲ ਸਿੰਘ ਨੂੰ ਬੁਲਾਇਆ ਤੇ ਇਸ ਨੂੰ ਅਸੀਂ ਸਮਝਾਉਣਾ ਸ਼ੁਰੂ ਕੀਤਾ। ਸਮਝਾਉਂਦਿਆਂ ਸਮਝਾਉਂਦਿਆਂ ਮੈਂ ਇਸ ਨੂੰ ਕਿਹਾ ਕਿ ਭਾਊ, ਜੇ ਤੁਹਾਨੂੰ ਕੋਈ ਪ੍ਰੋਬਲਮ ਹੈ ਤਾਂ ਉਸ ਦਾ ਇਲਾਜ ਕਰਾਉਂਦੇ ਹਾਂ। ਅੰਮ੍ਰਿਤਪਾਲ ਸਿੰਘ ਮੇਰੇ ਤੇ ਭੜਕ ਪਿਆ ਕਿ ਤੂੰ ਕੌਣ ਹੁੰਨਾ ਮੈਨੂੰ ਇੰਨੀ ਗੱਲ ਕਹਿਣ ਵਾਲਾ ਕਿ ਮੈਂ ਆਪਣਾ ਇਲਾਜ ਕਰਵਾਵਾਂ। ਫਿਰ ਅੰਮ੍ਰਿਤਪਾਲ ਸਿੰਘ ਨੇ ਮੈਨੂੰ ਕਿਹਾ ਕਿ ਤੇਰੇ ਕੋਲ ਕੀ ਸਬੂਤ ਹੈ ਮੈਂ ਟਰਾਮਾਡੋਲ ਦੀਆਂ ਗੋਲੀਆਂ ਖਾਂਦਾ ਹਾਂ। ਮੈਂ ਇਸ ਨੂੰ ਕਿਹਾ ਕਿ ਜਿਸ ਦਿਨ ਤੇਰੀ ਘਰਵਾਲੀ ਤੇਰੇ ਨਾਲ ਮੁਲਾਕਾਤ ਪਾਉਣ ਆਈ ਸੀ ਤਾਂ ਉਸ ਦਿਨ ਤੈਨੂੰ ਪ੍ਰਧਾਨ ਮੰਤਰੀ ਨੇ ਦੋ ਤਿੰਨ ਗੋਲੀਆਂ ਮੁੱਠ ਵਿੱਚ ਫੜਾਈਆਂ ਸਨ, ਉਸ ਸਮੇਂ ਮੈਂ ਵੇਖ ਲਿਆ ਸੀ। ਫਿਰ ਅੰਮ੍ਰਿਤਪਾਲ ਸਿੰਘ ਮੇਰੇ ਨਾਲ ਗਾਲੋ ਗਾਲੀ ਹੋਣ ਲੱਗ ਪਿਆ। ਇਸ ਨੇ ਮੈਨੂੰ ਕਾਫੀ ਗਾਲਾਂ ਕੱਢੀਆਂ ਅਤੇ ਮੈਂ ਵੀ ਇਸ ਨੂੰ ਕਾਫੀ ਗਾਲਾਂ ਕੱਢੀਆਂ। ਫਿਰ ਅੰਮ੍ਰਿਤਪਾਲ ਸਿੰਘ ਨੇ ਆਪਣੇ ਵਾਲ ਖਿਲਾਰ ਲਏ ਅਤੇ ਬਾਥਰੂਮ ਵਿੱਚ ਪਏ ਹੋਏ ਲੋਹੇ ਦੇ ਡਰਮ ਜਿਸ ਵਿੱਚ ਪਾਣੀ ਭਰਿਆ ਹੋਇਆ ਸੀ ਉਸ ਵਿੱਚ ਆਪਣਾ ਸਿਰ ਡਬੋ ਲਿਆ ਅਤੇ ਕਮਲਿਆਂ ਬੋਲਿਆਂ ਵਾਂਗ ਐਕਟ ਕਰਨ ਲੱਗ ਪਿਆ। ਫਿਰ ਅੰਮ੍ਰਿਤਪਾਲ ਸਿੰਘ ਆਪਣੇ ਕਮਰੇ ਨੰਬਰ ਤੇਰਾਂ ਦੇ ਵਿੱਚ ਚਲਾ ਗਿਆ, ਉੱਥੇ ਜਾ ਕੇ ਵੀ ਇਸੇ ਤਰ੍ਹਾਂ ਦੀਆਂ ਹਰਕਤਾਂ ਕਰਦਾ ਰਿਹਾ। ਫਿਰ ਚਾਚਾ ਹਰਜੀਤ ਮੇਰੇ ਦੁਆਲੇ ਹੋ ਗਿਆ। ਮਸਲਨ ਵਰਿੰਦਰ ਸਿੰਘ ਫੌਜੀ ਨੇ ਇਹ ਗੱਲ ਜਿਹੜੀ ਹੈ ਉਹ ਕਥਿਤ ਤੌਰ ਦੇ ਉੱਤੇ ਕਲਮਬੱਧ ਕਰਵਾਈ ਹੈ। ਇਹ ਬਿਆਨ ਜਿਹੜੇ ਨੇ ਉਹ ਵਰਿੰਦਰ ਫੌਜੀ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਆ। ਹੁਣ ਇਸ ਦੇ ਨਾਲ ਨਾਲ ਇੱਕ ਭਗਵੰਤ ਸਿੰਘ ਬਾਜੇਕੇ ਜਾਂ ਭਗਵੰਤ ਸਿੰਘ ਜਿਹੜਾ ਪ੍ਰਧਾਨ ਉਰਫ ਪ੍ਰਧਾਨ ਮੰਤਰੀ ਬਾਜੇਕੇ, ਉਸ ਦਾ ਵੀ ਇਹ 'ਚ ਜ਼ਿਕਰ ਆ ਰਿਹਾ ਸੀ। ਉਹਦੇ ਵੱਲੋਂ ਵੀ ਕਿਹਾ ਜਾ ਰਿਹਾ ਸੀ ਕਿ ਕੁਝ ਬਿਆਨ ਜਿਹੜੇ ਨੇ ਉਹ ਕਲਮਬੱਧ ਕਰਵਾਏ ਗਏ ਨੇ। ਉਹਦਾ ਵੀ ਇੱਕ ਕਥਿਤ ਦਸਤਾਵੇਜ਼ ਜਿਹੜਾ ਹੈ ਉਹ ਸਾਹਮਣੇ ਆਇਆ ਦੱਸਿਆ ਜਾ ਰਿਹਾ। ਤੁਹਾਡੇ ਸਾਹਮਣੇ ਉਹ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਦਾ ਵੀ ਦਸਤਾਵੇਜ਼ ਜਿਹੜਾ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਜੋ ਅੰਡਰਲਾਈਨਡ ਸੈਂਟੈਂਸਸ ਹੈਗੇ ਤੁਹਾਨੂੰ ਮੈਂ ਉਹ ਦੱਸਦਾ ਪਿਆ। ਲਿਖਿਆ ਗਿਆ ਕਿ ਮੈਂ ਵੇਖਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਇਸ ਦੇ ਸਾਥੀ ਆਮ ਹੀ ਅਫੀਮ ਖਾ ਲੈਂਦੇ ਸਨ ਅਤੇ ਸਾਰਾ ਦਿਨ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੁੰਦੇ ਸਨ। ਜਦੋਂ ਮੈਨੂੰ ਇਹ ਪਤਾ ਲੱਗਿਆ ਕਿ ਲੋਕਾਂ ਦਾ ਨਸ਼ਾ ਛਡਾਉਣ ਵਾਲੇ ਖੁਦ ਆਪ ਹੀ ਅਫੀਮ ਤੇ ਗੋਲੀਆਂ ਦਾ ਨਸ਼ਾ ਕਰ ਰਹੇ ਨੇ, ਤਾਂ ਮੈਂ ਇਹ ਗੱਲ ਉਠਾਉਣ ਦੀ ਕੋਸ਼ਿਸ਼ ਕੀਤੀ ਕਿ ਇਸ ਦੇ ਸਾਥੀ ਸਾਰੇ ਹੀ ਕੋਈ ਨਾ ਕੋਈ ਨਸ਼ਾ ਕਰਦੇ ਨੇ। ਤਾਂ ਬਿਕਰਮ ਸਿੰਘ ਲੱਡੂ ਮੈਨੂੰ ਸਾਈਡ ਤੇ ਲੈ ਗਿਆ ਅਤੇ ਮੈਨੂੰ ਕਿਹਾ ਕਿ ਤੂੰ ਲੋਕਾਂ ਵਿੱਚ ਇਹ ਬਿਲਕੁਲ ਰੌਲਾ ਨਹੀਂ ਪਾਉਣਾ ਕਿ ਲੋਕ ਸਾਡੇ ਪਿੱਛੇ ਲੱਗੇ ਹਨ। ਭਾਈ ਅੰਮ੍ਰਿਤਪਾਲ ਸਿੰਘ ਦੀ ਪੂਰੀ ਚੜ੍ਹਾਈ ਹੈ, ਜੇਕਰ ਤੂੰ ਕਿਸੇ ਤਰ੍ਹਾਂ ਦਾ ਕੋਈ ਰੌਲਾ ਲੋਕਾਂ ਵਿੱਚ ਪਾਇਆ ਤੇ ਆਪਣੀ ਜਾਨ ਤੋਂ ਹੱਥ ਧੋ ਲਵੇਂਗਾ। ਇਹ ਵੱਡਾ ਇਲਜ਼ਾਮ ਪ੍ਰਧਾਨ ਮੰਤਰੀ ਉਰਫ ਬਾਜੇਕੇ ਦੇ ਵੱਲੋਂ ਕਥਿਤ ਤੌਰ ਦੇ ਉੱਤੇ ਲਿਖਿਆ ਗਿਆ। ਅੱਗੇ ਲਿਖਿਆ ਕਿ ਡਿਬਰੂਗੜ੍ਹ ਜੇਲ੍ਹ ਵਿੱਚ ਸਰੀਰ ਦੀਆਂ ਦਰਦਾਂ ਦੱਸ ਕੇ ਟਰਾਮਾਡੋਲ ਦੀਆਂ ਗੋਲੀਆਂ ਆਮ ਮਿਲ ਜਾਂਦੀਆਂ ਹਨ, ਜਿਸ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਕਿਹਾ ਕਿ ਤੂੰ ਆਪਣੀਆਂ ਅਤੇ ਮੇਰੀਆਂ ਗੋਲੀਆਂ ਬਚਾ ਕੇ ਆਪਣੇ ਕੋਲ ਰੱਖ ਲਿਆ ਕਰ, ਲੋੜ ਪੈਣ ਤੇ ਮੈਂ ਤੇਰੇ ਕੋਲੋਂ ਗੋਲੀਆਂ ਲੈ ਲਿਆ ਕਰਾਂਗਾ। ਫਿਰ ਰੂਟੀਨ ਵਿੱਚ ਹੀ ਭਾਈ ਅੰਮ੍ਰਿਤਪਾਲ ਸਿੰਘ ਮੈਨੂੰ ਆਪਣੇ ਪਾਸ ਬੁਲਾਉਂਦਾ ਸੀ ਅਤੇ ਮੈਂ ਅਤੇ ਭਾਈ ਅੰਮ੍ਰਿਤਪਾਲ ਸਿੰਘ ਇਕੱਠੇ ਹੋ ਕੇ ਟਰਾਮਾਡੋਲ ਦੀਆਂ ਗੋਲੀਆਂ ਦਾ ਨਸ਼ਾ ਕਰਦੇ ਸੀ। ਜਿਸ ਜਿੰਨਾ ਚਿਰ ਮੈਂ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਰਿਹਾ, ਭਾਈ ਅੰਮ੍ਰਿਤਪਾਲ ਸਿੰਘ ਅਤੇ ਮੈਂ ਟਰਾਮਾਡੋਲ ਗੋਲੀਆਂ ਖਾਂਦੇ ਰਹੇ ਹਾਂ। ਇਹ ਭਗਵੰਤ ਸਿੰਘ ਬਾਜੇਕੇ ਦੇ ਨਾਂ ਦੇ ਉੱਤੇ ਬਿਆਨ ਜਿਹੜੇ ਨੇ ਉਹ ਦਿੱਤੇ ਗਏ ਨੇ। ਹੁਣ ਇਹ ਉਹ ਇਲਜ਼ਾਮ ਹੋ ਗਏ ਜੋ ਇਹਨਾਂ ਬਿਆਨਾਂ ਦੇ ਵਿੱਚ ਲਿਖੇ ਗਏ ਨੇ। ਹੈਰਾਨੀ ਹੋਵੇਗੀ ਹੁਣ ਤੱਕ ਇਹ ਸਾਰੇ ਬਿਆਨ ਸੁਣ ਕੇ, ਪਰ ਇਸ ਤੋਂ ਬਾਅਦ ਹੁਣ ਤੁਹਾਨੂੰ ਉਹ ਸੁਣਾਉਣ ਜਾ ਰਹੇ ਹਾਂ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਵਕੀਲ ਇਮਾਨ ਸਿੰਘ ਖਾਰਾ ਕਹਿਣਗੇ। ਸਾਡੇ ਨਾਲ Oneindia Punjabi ਤੇ ਇਮਾਨ ਸਿੰਘ ਖਾਰਾ ਜੁੜ ਚੁੱਕੇ ਨੇ। ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਇਹਨਾਂ ਬਿਆਨਾਂ ਦਾ ਅਸਲ ਸੱਚ ਉਹ ਕੀ ਸਮਝਦੇ ਨੇ ਜਾਂ ਅਸਲ ਵਿੱਚ ਇਹਨੂੰ ਕਿਵੇਂ ਪਰਿਵਾਰ ਵੇਖ ਰਿਹਾ ਜਾਂ ਫਿਰ ਉਹਨਾਂ ਦਾ ਪੱਖ ਕੀ ਹੈ। Oneindia Punjabi ਦੇ ਸਾਡੇ ਨਾਲ ਵਕੀਲ ਇਮਾਨ ਸਿੰਘ ਖਾਰਾ ਮੌਜੂਦ ਨੇ। ਵਕੀਲ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਕੀਲ ਸਾਹਿਬ, ਕੁਝ ਦਸਤਾਵੇਜ਼ ਨਸ਼ਰ ਹੋ ਰਹੇ ਆ ਲਗਾਤਾਰ ਔਰ ਉਹਨਾਂ ਦੇ ਵਿੱਚ ਇਹ ਜ਼ਿਕਰ ਕੀਤਾ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਟਰਾਮਾਡੋਲ ਦੀਆਂ ਗੋਲੀਆਂ ਖਾ ਰਹੇ ਸੀ, ਟਰਾਮਾਡੋਲ ਦੇ ਟੀਕੇ ਲਾ ਰਹੇ ਸੀ ਔਰ ਇੱਕ ਹੋਰ ਕਿਸਮ ਦੀ ਦਵਾਈ ਜਿਹੜੀ ਨਸ਼ੇ ਦੀ ਉਹਦਾ ਸੇਵਨ ਕਰ ਰਹੇ ਸੀ।
ਦੇਖੋ ਜੀ, ਕੋਈ ਇਲਜ਼ਾਮ ਨਹੀਂ ਹੈਗੇ ਜੀ ਇਹ, ਨਾ ਉਹਨਾਂ ਦੇ ਸਾਥੀ ਕੋਈ ਉਹਨਾਂ ਤੋਂ ਬਾਹਰ ਨੇ।
ਹੂੰ ਹੂੰ
ਇਹ ਕੁਝ ਮਹਿਜ ਜੋ ਚਲਾਨ ਪੇਸ਼ ਕੀਤਾ ਇਹਨਾਂ ਨੇ ਉਨਤਾਲੀ ਨੰਬਰ ਅਜਨਾਲਾ ਪੁਲਿਸ ਸਟੇਸ਼ਨ ਵਾਲੀ ਜਿਹੜੀ ਐਫ ਆਈ ਆਰ ਹੈ ਥਾਣੇ ਵਾਲੀ, ਜਿਹੜਾ ਉਦੋਂ ਫਰਵਰੀ 'ਚ ਇੰਸੀਡੈਂਟ ਹੋਇਆ ਸੀ ਦੋ ਹਜ਼ਾਰ ਤੇਈ ਦੇ ਵਿੱਚ, ਤਾਂ ਉਸ ਦੇ ਵਿੱਚ ਕੀ ਹੈ, ਇਹਨਾਂ ਨੇ ਪੰਜਾਬ ਪੁਲਿਸ ਨੇ ਝੂਠੇ ਮੂਠੇ ਬਿਆਨ ਬਣਾਏ ਨੇ, ਦਫਾ ਸਤਾਈ ਦੇ ਜਿਹੜੇ ਬਿਆਨ ਨੇ।
ਜੀ, ਜੀ, ਹੂੰ
ਦੇਖੋ, ਇਹ ਐਵੀਡੈਂਸ ਐਕਟ ਆਂਦਾ ਵੀ ਇਹਨਾਂ ਬਿਆਨਾਂ ਦਾ ਕੋਰਟ ਦੇ ਵਿੱਚ ਕੋਈ ਤਵੱਜੋ ਨਹੀਂ ਹੁੰਦੀ ਇਹਨਾਂ ਬਿਆਨਾਂ ਦੀ।
ਹੂੰ ਹੂੰ
ਠੀਕ ਹੈ ਜੀ। ਫਰਦਰ ਤੁਸੀਂ ਦੇਖੋ ਪੁਲਿਸ ਦੀ ਕਿੱਡੀ ਵੱਡੀ ਨਲਾਇਕੀ ਹੈ ਵੀ ਉਹਨਾਂ ਬਿਆਨਾਂ ਦੇ ਉੱਪਰ ਤਰੀਕ ਇਹ ਪਾ ਰਹੇ ਨੇ ਸਤਾਈ ਫਰਵਰੀ ਦੋ ਹਜ਼ਾਰ ਪੱਚੀ ਜੀ।
ਹੂੰ ਹੂੰ
ਹਾਲਾਂਕਿ ਇਹਨਾਂ ਨੂੰ ਤਾਂ ਪੰਜਾਬ ਲੈ ਕੇ ਹੀ ਪੰਜਾਬ ਪੁਲਿਸ ਅਠਾਰਾਂ ਮਾਰਚ ਤੋਂ ਬਾਅਦ ਆਈ ਹੈ ਜੀ, ਇੱਕੀ ਕੇ ਬਾਈ ਮਾਰਚ ਨੂੰ ਲੈ ਕੇ ਆਏ ਹੈ, ਤਾਂ ਮਹੀਨਾ ਪਹਿਲਾਂ ਕਿਵੇਂ ਬਿਆਨ ਰਿਕਾਰਡ ਕਰ ਸਕਦੀ ਹੈ ਅਜਨਾਲਾ ਕੇਸ ਦੇ ਵਿੱਚ?
ਹੂੰ ਹਾਂਜੀ, ਹੂੰ ਹੂੰ
ਤਾਂ ਇੱਥੋਂ ਪਤਾ ਲੱਗਦਾ ਹੈ ਇਹ ਪੁਲਿਸ ਨੇ ਸਾਰੇ ਮਨਘੜਤ ਬਿਆਨ ਨੇ, ਉੱਚ ਅਧਿਕਾਰੀਆਂ ਦੀ ਮਿਲਾਵਟ ਦੇ ਨਾਲ ਮਿਲੀ ਜੁਲੀ ਭੁਗਤ ਦੇ ਨਾਲ ਇਹ ਬਿਆਨ ਲਿਖੇ ਗਏ ਨੇ, ਬਾਅਦ ਚੋਂ ਲਿਖੇ ਨੇ ਸਾਰੇ ਬਿਆਨ, ਜਿਵੇਂ ਜਿਵੇਂ ਇਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਕਰੈਕਟਰ ਅਸੈਸੀਨੇਸ਼ਨ ਕਰਨੀ ਸੀ।
ਹੂੰ ਹੂੰ ਓਕੇ, ਹੂੰ
ਬਾਕੀ ਜਦੋਂ ਪ੍ਰਧਾਨ ਮੰਤਰੀ ਬਾਜੇਕੇ ਜਦੋਂ ਬਾਹਰ ਆਏ ਸੀ ਉਹ ਹਸਪਤਾਲ ਇਲਾਜ ਕਰਾਉਣ, ਉਦੋਂ ਉਹਨਾਂ ਨੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਵੀ ਠੋਕ ਕੇ ਬਿਆਨ ਦਿੱਤਾ ਸੀ, ਜਵਾਬ ਦਿੱਤਾ ਸੀ ਗੱਲ ਦਾ ਵੀ ਜੋ ਇਲਜ਼ਾਮ ਉਦੋਂ ਲਾਏ ਗਏ ਸੀ ਉਹ ਕੋਈ ਭਾਈ ਅੰਮ੍ਰਿਤਪਾਲ ਸਿੰਘ ਤੋਂ ਬਾਹਰ ਨਹੀਂ, ਨਾ ਹੀ ਕੋਈ ਹੋਰ ਸਾਥੀ ਹੈ।
ਹੂੰ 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 ਹੂੰ
ਤਾਂ ਇਹ ਦੇਖੋ ਕਿਰਦਾਰ ਕੁਸ਼ੀ ਕਰਦੀ ਹੁਣ ਤਰਨ ਤਾਰਨ ਤਰਨ ਤਾਰਨ ਚੋਣਾਂ ਆ ਚੁੱਕੀਆਂ ਨੇ, ਪਾਰਟੀ ਨੇ ਐਲਾਨ ਕੀਤਾ ਸੀ ਚੋਣਾਂ ਲੜਾਂਗੇ, ਤਾਂ ਉਸੇ ਕਰਕੇ ਇਹ ਜਾਣਬੁੱਝ ਕੇ ਕਿਰਦਾਰ ਕੁਸ਼ੀ ਦੀ ਕੋਸ਼ਿਸ਼ ਕਰ ਰਹੇ ਹੈ ਜੀ।
ਬੜੀ ਬੜੀ ਹੈਰਾਨੀ ਹੋਈ ਜੀ। ਜੀ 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 ਹੂੰ ਹੂੰ ਅੱਛਾ, ਤੁਹਾਡੇ ਹਿਸਾਬ ਨਾਲ ਇਹ ਜਿਹੜੇ ਦਸਤਾਵੇਜ਼ ਨੇ ਫੈਬਰੀਕੇਟਡ ਨੇ, ਪਰ ਉਹਦੇ ਉੱਤੇ ਤਾਂ ਪੁਲਿਸ ਅਧਿਕਾਰੀਆਂ ਦੇ ਨਾਮ ਨੇ, ਸਾਈਨ ਮੈਂਸ਼ਨਡ ਹੈਗੇ ਨੇ।
ਨਹੀਂ ਸਰ, ਦਸਤਾਵੇਜ਼ ਨਹੀਂ ਫੈਬਰੀਕੇਟਡ, ਇਹ ਪੁਲਿਸ ਬਣਾਏ ਪੁਲਿਸ ਨੇ ਹੀ ਨੇ।
ਹੂੰ ਅੱਛਾ, ਤੁਹਾਡਾ ਤੁਹਾਡਾ ਇਲਜ਼ਾਮ ਹੈ ਕਿ ਝੂਠੀ ਕਹਾਣੀ ਸਿਰਜੀ ਜਾ ਰਹੀ ਹੈ।
ਹੁਣ ਇੱਥੇ ਹਾਂ ਝੂਠੀ ਕਹਾਣੀ ਸਿਰਜੀ ਜਾ ਰਹੀ ਹੈ।
ਅੱਛਾ,
ਦਸਤਾਵੇਜ਼ ਹਾਂ ਉਹਨਾਂ ਨੂੰ ਡਰਾ ਧਮਕਾ ਜਦੋਂ ਮਰਜ਼ੀ, ਤੁਹਾਨੂੰ ਪਤਾ ਹੀ ਹੈ ਪੁਲਿਸ ਅੱਜ ਕੁਛ ਕੀ ਕੁਛ ਕਰ ਰਹੀ ਹੈ ਅੱਜ ਕੱਲ੍ਹ।
ਹੂੰ ਹੂੰ
ਕਰਨਲ ਬਾਠ ਦਾ ਮਾਮਲਾ ਚਰਚਾ ਦੇ ਵਿੱਚ ਹੈ, ਉਹ ਨਰਿੰਦਰਪਾਲ ਮੁੰਡਾ ਮਾਰਤਾ, ਲੱਖੇ ਸਿਧਾਣੇ ਨੂੰ ਕਿਵੇਂ ਤਸ਼ੱਦਦ ਕੀਤੀ ਗਈ।
ਹੂੰ ਹੂੰ
ਤਾਂ ਜਦੋਂ ਬੰਦਾ ਪੁਲਿਸ ਦੀ ਕਸਟਡੀ 'ਚ ਕੁਛ ਵੀ ਲਿਖਾ ਸਕਦੇ ਆ ਜੀ ਉਹ, ਖਾਸ ਕਰ ਖਾਲੀ ਕਾਗਜ਼ਾਂ ਤੇ ਸਾਈਨ ਕਰਾ ਲੈਂਦੇ ਹੁੰਦੇ ਆ ਜੀ।
ਹੂੰ ਹੂੰ
ਆ ਦੇਖੋ ਇਹ ਸਾਰਾ ਕੁਛ ਹੋ ਰਿਹਾ, ਉਹਨਾਂ ਨੂੰ ਬਦਨਾਮ ਕਰਨ ਦੀ ਇਹ ਸਾਰੀ ਕੋਸ਼ਿਸ਼ ਹੈ ਜੀ।
ਅੱਛਾ, ਪਰਿਵਾਰ ਵੱਲੋਂ ਜਾਂ ਸਮਰਥਨਾਂ ਸਮਰਥਕਾਂ ਵੱਲੋਂ ਕੋਈ ਹੁਣ ਇਸ ਉੱਤੇ ਕਾਰਵਾਈ ਕੀਤੇ ਜਾਣ ਦੀ ਪ੍ਰੋਗਰਾਮ ਹੈਗਾ ਕੋਈ ਇਦਾਂ?
ਦੇਖੋ, ਜਿਹਨੂੰ ਕਾਰਵਾਈ ਤਾਂ ਕੀ ਹੈ, ਇਸ ਜਦੋਂ ਬਿਆਨ ਅਦਾਲਤ ਦੇ ਵਿੱਚ ਮੇਨਟੇਨ ਹੀ ਨਹੀਂ ਕਰਦੇ ਜੀ, ਅਦਾਲਤ ਵਿੱਚ ਸਸਟੇਨ ਨਹੀਂ ਕਰਦੇ, ਅਦਾਲਤ ਇਹਨਾਂ ਤੇ ਰਿਲਾਈ ਨਹੀਂ ਕਰਦੀ ਬਿਆਨਾਂ ਤੇ as per law of the land, ਤਾਂ ਅਸੀਂ ਇਸ ਤੇ ਕਾਰਵਾਈ ਕੀ ਕਰਨੀ ਹੈ?
ਓਕੇ। ਹੂੰ ਹੂੰ
ਤਾਂ ਪੁਲਿਸ ਵੱਲੋਂ ਵੈਸੇ ਹੀ ਅੱਗੇ ਹੋਰ ਪੁਲਿਸ ਨੇ ਬੜੀਆਂ ਚਾਲਾਂ ਚਲੀਆਂ ਨੇ, ਉਹ ਤੁਸੀਂ ਟਿੰਡਰ ਐਪਸ ਵਗੈਰਾ ਲਾ ਲਓ, ਬਾਕੀ ਵਗੈਰਾ ਵਗੈਰਾ, ਹੈ ਨਾ ਜੀ।
ਹੂੰ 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 ਹੂੰ
ਤੇ ਤੁਸੀਂ ਦੇਖੋ, ਉਸ ਤੇ ਅਸੀਂ ਜੋ ਸਾਰਾ ਲੀਗਲ ਨੋਟਿਸ ਵਗੈਰਾ ਭੇਜਿਆ ਸੀ, ਤਾਂ ਦੇਖੋ ਇਹ ਕੋਈ ਚੀਜ਼ ਸਸਟੇਨੇਬਲ ਹੈ ਨਹੀਂ ਗੀ ਜੀ।
ਹੂੰ ਠੀਕ ਠੀਕ ਹੈ ਖਾਰਾ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਹਾਂ, ਸ਼ੁਕਰੀਆ, ਓਕੇ।